ਅੱਜ Hoshiarpur Focus ਦੀ ਟੀਮ ਹਲਕਾ ਮੁਕੇਰੀਆਂ 'ਚ ਆਪਣੇ ਸੰਦੀਪ ਮਨਹਾਸ ਜੀ, ਜੋ ਕਿ ਜਾਣੇ ਜਾਂਦੇ ਨੇ ਆਪਣੀ ਮਾਤਾ ਤ੍ਰਿਸ਼ਨਾ ਮਨਹਾਸ ਦੇ ਵਜੋਂ। ਉਹਨਾਂ ਦੀ ਮਾਤਾ ਜੀ ਨੇ ਬੀਜੇਪੀ ਪਾਰਟੀ ਦੇ ਵਿੱਚ ਬਹੁਤ ਟਾਈਮ ਸੀਨੀਅਰ ਆਗੂ ਦੇ ਬਤੌਰ ਤੇ ਸੇਵਾ ਕੀਤੀ ਹੈ। ਕਾਫੀ ਨਾਮ ਉਹਨਾਂ ਮਾਤਾ ਦਾ, ਉਹਨਾਂ ਨਾਮ ਮਾਤਾ ਦੇ ਬਦੌਲਤ ਹੀ ਅੱਜ ਤੱਕ ਵੀ, ਹੁਣ ਤੱਕ ਸੰਦੀਪ ਮਨਹਾਸ ਜੀ ਬੀਜੇਪੀ ਪਾਰਟੀ ਦੇ ਵਿੱਚ ਆਪਣੀ ਸੇਵਾ ਬਖੂਬੀ ਨਿਭਾ ਰਹੇ ਨੇ। ਆਓ ਅਸੀਂ ਗੱਲਬਾਤ ਕਰਦੇ ਹਾਂ ਸੰਦੀਪ ਮਨਹਾਸ ਜੀ ਉਹਨਾਂ ਨਾਲ। ਹਾਂਜੀ ਭਾਜੀ, ਤੁਹਾਡਾ Hoshiarpur Focus ਤੇ ਸਵਾਗਤ ਹੈ ਜੀ। ਗੱਲ ਕੀਤੀ ਜਾਵੇ ਮਾਤਾ ਜੀ ਬਾਰੇ, ਕੀ ਕਹਿਣਾ ਚਾਹੁੰਦੇ ਹੋ ਮਾਤਾ ਜੀ ਦਾ ਇਸ ਤਰੀਕੇ ਦੇ ਨਾਲ ਬਹੁਤ ਲੰਮੇ ਸਮੇਂ ਤੋਂ ਸੇਵਾ ਨਿਭਾਈ ਉਹਨਾਂ ਨੇ ਪਾਰਟੀ ਦੇ ਵਿੱਚ?
ਮਾਤਾ ਜੀ ਨੇ ਸ਼ੁਰੂਆਤੀ ਤੇ ਪਹਿਲਾਂ ਹਾਊਸ ਵਾਈਫ ਸੀਗੇ, ਪਰ ਰਾਜਪੂਤ ਸਭਾ 'ਚ ਕੰਮ ਕੀਤਾ ਬਰਾਦਰੀ 'ਚ, ਔਰ ਉਸ ਦੇ ਨਾਲ ਦੇਖਿਆ ਰਾਜਨੀਤਿਕ ਪਾਰਟੀਆਂ ਨੇ ਦੇਖਿਆ ਕਿ ਇੱਕ ਅੱਛੇ ਬੁਲਾਰੇ, ਅੱਛੇ ਲੇਡੀ ਨੇ, ਬੋਲ ਸਕਦੇ ਆ, ਉਹਨਾਂ ਨੇ ਉਹਨਾਂ ਨੂੰ ਰਾਜਨੀਤੀ 'ਚ ਲਿਆਂਦਾ। ਭਾਰਤੀ ਜਨਤਾ ਪਾਰਟੀ 'ਚ ਮਾਤਾ ਜੀ 1996 'ਚ ਐਜ਼ ਅ ਮੰਡਲ ਅਧਿਅਕਸ਼ ਮਹਿਲਾ ਮੋਰਚਾ ਦੇ ਰੂਪ 'ਚ ਆਏ। ਸਾਡੇ ਆਦਰਨੀਏ ਸ਼੍ਰੀ ਜੰਗੀ ਲਾਲ ਮਹਾਜਨ ਜੀ, ਉਹ ਜ਼ਿਲ੍ਹਾ ਅਧਿਅਕਸ਼ ਸਨ ਉਸ ਵੇਲੇ, ਤੇ ਉਹਨਾਂ ਨੇ ਹੀ ਮਾਤਾ ਜੀ ਨੂੰ ਭਾਰਤੀ ਜਨਤਾ ਪਾਰਟੀ ਜੁਆਇਨ ਕਰਾਈ। ਤੇ ਉਹਨਾਂ ਨੇ ਅਥਾਹ ਮਿਹਨਤ ਕੀਤੀ, ਪਾਰਟੀ ਦੇ ਪਦਚਿੰਨ੍ਹਾਂ ਤੇ ਚੱਲਦੇ ਹੋਏ ਉਹਨਾਂ ਨੇ ਬਹੁਤ ਮਿਹਨਤ ਕਰਕੇ ਕੰਮ ਕੀਤੇ। ਔਰ ਹਾਂ, ਖਾਸ ਕਰਕੇ ਮਹਿਲਾਵਾਂ ਨੂੰ ਸਸ਼ਕਤ ਕਰਨ ਲਈ, ਮਜ਼ਬੂਤ ਕਰਨ ਲਈ ਉਹਨਾਂ ਨੇ ਬਹੁਤ ਕੰਮ ਕੀਤਾ। ਜ਼ਿਲ੍ਹਾ ਦੀ ਜ਼ਿੰਮੇਵਾਰੀ ਮਹਿਲਾ ਮੋਰਚਾ ਦੀ, ਪੰਜਾਬ ਦੇ ਅਧਿਅਕਸ਼ ਰਹੇ ਮਹਿਲਾ ਮੋਰਚਾ ਦੇ, ਫਿਰ ਜਿਸ ਵੇਲੇ ਪੂਰੇ ਹੋਏ ਸਨ ਤੇ ਉਸ ਵੇਲੇ ਸਚਿਵ ਸਨ ਪੰਜਾਬ ਦੇ। ਉਹਨਾਂ ਨੇ ਸਮਾਜ ਦੇ ਨਾਲ ਨਾਲ ਭਾਰਤੀ ਜਨਤਾ ਪਾਰਟੀ ਦੀ ਅਥਾਹ ਸੇਵਾ ਕੀਤੀ, ਕੰਮ ਕੀਤਾ ਔਰ ਆਪਣੀ ਕੰਮ ਦੀ ਖਮਤਾ ਦੇ ਨਾਲ ਹੀ ਆਪਣੀ ਇੱਕ ਅਲੱਗ ਪਹਿਚਾਣ ਬਣਾਈ ਔਰ ਪਾਰਟੀ ਨੂੰ ਮਜ਼ਬੂਤ ਕੀਤਾ।
ਜੇਕਰ ਇਹ ਗੱਲ ਕਰੀਏ ਗੱਠਜੋੜ ਦੀ, ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਰਿਹਾ, ਇਸ ਟਾਈਮ ਗੱਠਜੋੜ ਨਹੀਂ ਹੈ, ਕੀ ਲੱਗਦਾ ਹੈ ਇਹ ਜੇ ਹਾਲਾਤ ਵਧੀਆ ਰਹਿਣਗੇ?
ਦੇਖੋ ਜੀ, ਬਹੁਤ ਵਧੀਆ ਗੱਠਜੋੜ ਸੀਗਾ ਸਾਡਾ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਔਰ ਵਾਜਪਾਈ ਜੀ ਨੇ, ਇੱਥੋਂ ਕਿ ਮੋਦੀ ਜੀ ਨੇ ਵੀ ਉਹ ਗੱਠਜੋੜ ਨੂੰ ਨਿਭਾਇਆ। ਪਰ ਜਿਵੇਂ ਹੀ ਇਹ ਨਵੀਂ ਅੱਗੇ ਲੀਡਰਸ਼ਿਪ ਆਈ, ਇਹਨਾਂ ਨੇ ਯੂ ਟਰਨ ਲੈ ਲਿਆ। ਚੰਗੇ ਮਾੜੇ ਟਾਈਮ ਤੇ ਸਦਾ ਚੱਲਦੇ ਆਏ ਨੇ, ਪਰ ਅਸਲੀ ਸਾਥੀ ਦਾ ਉਦੋਂ ਪਤਾ ਲੱਗਦਾ ਜਿਸ ਵੇਲੇ ਔਖਾ ਟਾਈਮ ਹੋਏ, ਤੇ ਉਸ ਵੇਲੇ ਅਕਾਲੀ ਦਲ ਨੇ ਯੂ ਟਰਨ ਲੈ ਕੇ ਸਾਡਾ ਸਾਥ ਛੱਡਿਆ ਸੀ।
ਜੇਕਰ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ,
ਜੀ।
ਇੱਦਾਂ ਨਹੀਂ ਲੱਗ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਮੋਦੀ ਸਰਕਾਰ ਦੇ ਉਹਨਾਂ ਦੇ ਕੰਮ ਨੂੰ ਗਿਣਾ ਕੇ ਤੇ ਫਤਿਹ ਹਾਸਲ ਕਰਨਾ ਚਾਹੁੰਦੇ ਨੇ?
ਐਸਾ ਹੈ ਕਿ ਭਾਰਤੀ ਜਨਤਾ ਪਾਰਟੀ ਤੇ ਹਮੇਸ਼ਾ ਦੇਸ਼ ਸੇਵਾ ਔਰ ਲੋਕ ਸੇਵਾ 'ਚ ਹੀ ਵਿਸ਼ਵਾਸ ਰੱਖਦੀ ਹੈ। ਜਦੋਂ ਸਾਡਾ ਗੱਠਜੋੜ ਸੀਗਾ, ਉਸ ਵੇਲੇ ਜਿਹੜੇ ਕੰਮ ਹੋਏ ਨੇ, ਇਕੱਠੇ ਰਲ ਕੇ ਹੋਏ ਨੇ, ਹਾਂ, ਉਹ ਉਹਨਾਂ ਦੀ ਗੱਲ ਕਰਦੇ ਹੋਣਗੇ, ਲੇਕਿਨ ਅੱਜ ਦੇ ਸਮੇਂ 'ਚ ਤੇ ਉਹਨਾਂ ਨੂੰ ਆਪਣੀ ਗੱਲ ਕਰਨੀ ਚਾਹੀਦੀ ਹੈ ਕਿ ਉਹਨਾਂ ਦਾ ਆਪਣਾ ਕੀ ਏਜੰਡਾ ਹੈ, ਆਪਣਾ ਕੀ ਹੈ।
ਇਸ ਤਰੀਕੇ ਨਾਲ ਤੁਹਾਨੂੰ ਲੱਗਦਾ ਕਿ ਜੋ ਇਸ ਟਾਈਮ ਕਿਸਾਨ ਕਾਫੀ ਲੰਮੇ ਸਮੇਂ ਧਰਨੇ ਲਗਾ ਕੇ ਬੈਠੇ ਆ, ਉਹ ਮੋਦੀ ਸਰਕਾਰ ਦੇ ਕਾਫੀ ਵਿਰੋਧੀ ਜਾ ਰਹੇ ਆ?
ਕਿਸਾਨਾਂ ਲਈ ਭਾਰਤੀ ਜਨਤਾ ਪਾਰਟੀ ਨੇ ਪੰਜ ਛੇ ਬੈਠਕਾਂ ਕੀਤੀਆਂ ਔਰ ਉਹਨਾਂ ਦੇ ਨਾਲ ਬੈਠ ਕੇ ਕਾਫੀ ਸਮੱਸਿਆਵਾਂ ਦਾ ਹੱਲ ਵੀ ਕੱਢਿਆ, ਤੇ ਅੱਗੇ ਵੀ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਨਾਲ ਹੈ, ਨਾਲ ਖੜੀ ਹੈ, ਕਿਸਾਨਾਂ ਤੋਂ ਅਲੱਗ ਨਹੀਂ ਹੈ। ਔਰ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਗੱਲਾਂ ਰਹਿ ਗਈਆਂ, ਉਹ ਪਾਰਟੀ ਨਿਸ਼ਚਿਤ ਰੂਪ 'ਚ ਠੀਕ ਕਰੇਗੀ।
ਜੋ ਲਹਿਰ ਪਹਿਲਾਂ ਮੋਦੀ ਦੀ ਸੀ, ਇਸ ਟਾਈਮ ਉਹੀ ਲਹਿਰ ਹੈ?
ਮੈਨੂੰ ਤਾਂ ਜ਼ਿਆਦਾ ਲੱਗਦੀ ਹੈ ਜੀ। ਇਸ ਵੇਲੇ ਮੋਦੀ ਜੀ ਦੇ ਫੈਨ ਹਰ ਵਰਗ 'ਚ ਨੇ, ਯੁਵਾ, ਮਹਿਲਾ, ਕਿਸਾਨ, ਗਰੀਬ, ਪਿਛੜੀ ਜਾਤੀ। ਮੋਦੀ ਜੀ ਨੇ ਹਰ ਕਿਸੇ ਲਈ ਕੰਮ ਕੀਤਾ। ਮੋਦੀ ਜੀ ਨੇ ਕਿਸੇ ਵਿਸ਼ੇਸ਼ ਜਾਤੀਵਾਦ ਲਈ ਕੰਮ ਨਹੀਂ ਕੀਤਾ। ਹਾਲਾਂਕਿ ਦੇਖੋ, ਸਾਡੇ ਮੁਸਲਮਾਨ ਭਰਾ ਵੀ ਔਰ ਸਾਡੀਆਂ ਭੈਣਾਂ, ਜਿਨ੍ਹਾਂ ਨੂੰ ਤਿੰਨ ਤਲਾਕ ਤੋਂ ਮੁਕਤੀ ਦਿਲਾਈ ਉਸ ਕਾਨੂੰਨ ਤੋਂ, ਤੇ ਉਹ ਵੀ ਸਾਡੀਆਂ ਭੈਣਾਂ ਅੱਜ ਮੋਦੀ ਦੀ ਸਰਾਹਨਾ ਕਰਦੇ ਥੱਕਦੀਆਂ ਨੇ।
ਜੋ ਹੁਣ ਵੋਟ ਦਾ ਸਮਾਂ ਆ ਰਿਹਾ, ਨਜ਼ਦੀਕ ਆ ਰਿਹਾ, 1 ਜੂਨ ਨੂੰ ਆ ਰਿਹਾ, ਕੀ ਜਨਤਾ ਨੂੰ ਅਪੀਲ ਕਰਦੇ ਹੋ?
ਇਹ ਜਿਹੜਾ ਚੁਣਾਵ ਹੈ, ਇਹ ਕਿਸੇ ਪਾਰਟੀ ਦਾ, ਦਲ ਦਾ ਨਹੀਂ ਹੈ। ਇਹ ਚੁਣਾਵ ਦੇਸ਼ ਦਾ ਚੁਣਾਵ ਹੈ। ਮੈਂ ਦੇਸ਼ ਦੀ ਪੂਰੀ ਜਨਤਾ ਨੂੰ ਕਹਿਣਾ ਚਾਹਾਂਗਾ ਕਿ ਇਸ ਵੇਲੇ ਵੋਟ ਦੇਸ਼ ਨੂੰ ਧਿਆਨ 'ਚ ਰੱਖਦੇ ਹੋਏ, ਦੇਸ਼ ਦੀ ਤਰੱਕੀ, ਹਰ ਵਰਗ ਦੀ, ਹਰ ਖੇਤਰ ਦੀ ਤਰੱਕੀ ਜਿਹੜੀ ਸਰਕਾਰ ਕਰ ਰਹੀ ਹੈ, ਇਕੱਲਾ ਦੇਸ਼ 'ਚ ਨਹੀਂ, ਵਿਦੇਸ਼ਾਂ 'ਚ ਵੀ ਦੇਖ ਲਓ। ਵਿਦੇਸ਼ਾਂ ਦੇ ਵਿੱਚ ਵੀ ਜੇ ਅੱਜ ਸਾਡੇ ਭਾਰਤੀ ਮੂਲ ਦੇ ਨਿਵਾਸੀ ਆ ਸਿਰ ਚੁੱਕ ਕੇ ਭਾਰਤ ਮਾਤਾ ਕੀ ਜੈ ਕਹਿ ਰਹੇ ਹੈ, ਤੇ ਉਹਦਾ ਮਤਲਬ ਇਹ ਹੈ ਕਿ ਨਰਿੰਦਰ ਭਾਈ ਮੋਦੀ ਨੇ ਅਥਾਹ ਕੰਮ ਕੀਤਾ ਔਰ ਅੱਜ ਪਰਮ ਵੈਭਵ ਤੇ ਲੈਣ ਦੀ ਜਿਹੜੀ ਉਹਨਾਂ ਦੀ ਸਾਡੀ ਇੱਕ ਮੋਟੋ ਸੀਗਾ, ਇੱਕ ਸਾਡਾ ਵਿਚਾਰ ਸੀਗਾ, ਉੱਤੇ ਕੰਮ ਹੋ ਰਿਹਾ।
ਜਾਣੀ ਕਿ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜਿੱਦਾਂ ਵੀ ਘਰ ਚਲਾਉਣ ਵਾਸਤੇ ਇੱਕ ਬੰਦਾ ਕੰਮਕਾਰ ਕਰਦਾ, ਰੁਜ਼ਗਾਰ ਕਰਦਾ, ਇਸੇ ਤਰੀਕੇ ਨਾਲ ਦੇਸ਼ ਨੂੰ ਚਲਾਉਣ ਲਈ ਵੀ ਵੋਟ ਪਾਉਣੀ ਬਹੁਤ ਜ਼ਰੂਰੀ ਹੈ।
ਜੀ, ਵੋਟ ਜ਼ਰੂਰ ਪਾਉਣੀ, ਕਿਉਂਕਿ ਵੋਟ ਦਾ ਅਧਿਕਾਰ ਹਰ ਨਾਗਰਿਕ ਨੂੰ, ਔਰ ਹਰ ਨਾਗਰਿਕ, ਪਹਿਲਾਂ ਤੇ ਮੈਂ ਕਹਾਂਗਾ ਵੋਟ ਪਾਉਣ ਜ਼ਰੂਰ ਜਾਈਓ, ਔਰ ਜਿਸ ਵੇਲੇ ਵੋਟ ਪਾਓਗੇ ਤੇ ਪਿੱਛੇ 2014 ਤੋਂ ਲੈ ਕੇ ਅੱਜ ਤੱਕ 2024 ਤੱਕ ਪਿਛਲੇ 10 ਸਾਲ 'ਚ ਜੋ ਦੇਸ਼ ਦੀ ਦਿਸ਼ਾ ਔਰ ਦਸ਼ਾ ਬਦਲੀ ਹੈ, ਉਹਨੂੰ ਇੱਕ ਵਾਰੀ ਧਿਆਨ 'ਚ ਜ਼ਰੂਰ ਲਿਓ। ਹਾਂ, ਇੱਕ ਮੈਂ ਅਪੀਲ ਜ਼ਰੂਰ ਕਰਨਾ ਚਾਹਾਂਗਾ, ਕੁਛ ਇੱਕ ਲੋਕ, ਨੇਤਾ, ਲੀਡਰ, ਉਹ ਪੈਸਾ ਵੰਡਦੇ ਹੈ, ਨਸ਼ਾ ਵੰਡਦੇ ਹੈ। ਮੈਂ ਦੇਸ਼ ਦੀ ਜਨਤਾ ਨੂੰ ਇਹ ਕਹਾਂਗਾ ਕਿ ਪੈਸੇ ਔਰ ਨਸ਼ੇ ਦੀ ਆੜ 'ਚ ਦੇਸ਼ ਨੂੰ ਨਾ ਕਿਤੇ ਬਹਾ ਦਈਏ। ਅੱਜ ਸਵਾਲ ਦੇਸ਼ ਦਾ, ਨਾ ਕਿ ਕਿਸੇ ਪਾਰਟੀ ਦਾ, ਨਾ ਕਿਸੇ ਦਲ ਦਾ।
Hoshiarpur Focus ਤੁਹਾਡੀ ਇਸ ਜਿਹੜਾ ਜਵਾਬ ਹੈ ਕਿ ਨਸ਼ਿਆਂ ਨੂੰ ਸਾਈਡ ਤੇ ਰੱਖ ਕੇ ਇੱਕ ਅੱਛਾ ਕੈਂਡੀਡੇਟ ਚੁਣੋ ਜਿਹੜਾ ਆਪਣੇ ਦੇਸ਼ ਨੂੰ, ਬੱਚਿਆਂ ਦੀ, ਨੌਜਵਾਨ ਦੀ ਪੜ੍ਹਾਈ ਨੂੰ, ਲਿਖਾਈ ਨੂੰ, ਨੌਕਰੀ ਨੂੰ ਪਹਿਲ ਦੇਵੇ। ਤੇ ਕੁਝ ਐਸੇ ਵੀ ਸਿਆਸੀ ਲੋਕ ਹੈਗੇ ਨੇ ਜਿਹੜੇ ਕਿ ਨਸ਼ੇ ਨੂੰ ਮੁੱਖ ਰੱਖ ਕੇ, ਪੈਸੇ ਨੂੰ ਮੁੱਖ ਰੱਖ ਕੇ ਤੇ ਵੋਟਾਂ ਨੂੰ ਬਟੋਰਨ ਦੀ ਕੋਸ਼ਿਸ਼ ਕਰਦੇ ਨੇ। ਕੀ ਜੋ ਆਪਣਾ ਚੋਣ ਕਮਿਸ਼ਨਰ ਹੈਗੇ, ਇਹੋ ਜਿਹੇ ਲੋਕਾਂ ਦੇ ਉੱਪਰ ਕਾਰਵਾਈ ਨਹੀਂ ਕਰਦੇ?
ਦੇਖੋ, ਇੱਕ ਕਾਨੂੰਨੀ ਪ੍ਰਕਿਰਿਆ ਰਹਿੰਦੀ ਹੈ, ਉਹ ਤੇ ਜਿਸ ਵੇਲੇ ਜਿਹੜੀ ਚੀਜ਼ ਸਾਹਮਣੇ ਆਉਂਦੀ ਹੈ ਤਾਂ ਕਾਨੂੰਨ ਉੱਤੇ ਜ਼ਰੂਰ ਸ਼ਿਕੰਜਾ ਜਿਹੜਾ ਕੱਸਦਾ ਹੈ। ਪਰ ਇੱਕ ਗੱਲ ਜ਼ਰੂਰ ਕਹਾਂਗਾ ਕਿ ਮਾਨਨੀਯ ਸੋਮ ਪ੍ਰਕਾਸ਼ ਜੀ ਨੇ, ਮੈਂ ਉਹਨਾਂ ਦੇ ਨਾਲ ਪਿਛਲੇ 5 ਸਾਲ ਡਿਸਟ੍ਰਿਕਟ ਪਲੈਨਿੰਗ ਬੋਰਡ ਦੀ ਦਿਸ਼ਾ ਕਮੇਟੀ ਦਾ ਮੈਂਬਰ ਹਾਂ ਔਰ ਪਿਛਲੇ 5 ਸਾਲ 'ਚ ਮੈਨੂੰ ਪਤਾ ਹੈ ਕਿ ਸੋਮ ਪ੍ਰਕਾਸ਼ ਨੇ ਸਾਡੇ ਪੂਰੇ ਇਲਾਕੇ ਲਈ ਕਿੰਨਾ ਕੰਮ ਕੀਤਾ ਹੈ। ਮੈਂ ਪਿੱਛੇ ਇੱਕ ਇੰਟਰਵਿਊ ਹੋਈ ਸੀ, ਮੈਂ ਉਹਦੇ 'ਚ ਵੀ ਦੱਸਿਆ ਸੀਗਾ ਕਿ ਆ ਜਿਹੜੇ ਸੜਕਾਂ ਬਣੀਆਂ ਪ੍ਰਧਾਨ ਮੰਤਰੀ ਯੋਜਨਾ ਤਹਿਤ, ਤੁਹਾਡਾ ਪੰਘਾਲਾ ਮੰਝਪੁਰ ਤੋਂ ਨੌਸ਼ਹਿਰਾ ਪੱਤਨ, ਮਾਨਸਰ ਤੋਂ ਨੌਸ਼ਹਿਰਾ ਪੱਤਨ, ਹੋਰ ਇੱਧਰ ਦੀਆਂ ਸੜਕਾਂ ਔਰ ਇੱਥੋਂ ਤੱਕ ਕਿ ਜਿਹੜਾ ਰਿੰਗ ਰੋਡ ਹੈ, ਇਹ ਪਿੱਛੇ ਹੀ ਰੁਕ ਗਿਆ ਸੀਗਾ, ਪੈਸੇ ਦੀ ਕਮੀ ਜਾਂ ਮਟੀਰੀਅਲ ਦੀ ਕਮੀ। ਪਰ ਅੱਜ ਦੇਖੋ, ਲਗਾਤਾਰ 5 ਸਾਲ ਸੋਮ ਪ੍ਰਕਾਸ਼ ਜੀ ਦੇ ਪ੍ਰਯਾਸਾਂ ਨਾਲ ਇਹ ਦੁਬਾਰਾ ਕੰਮ ਸ਼ੁਰੂ ਹੋਇਆ। ਅੱਜ ਅਕਵਾਇਰਿੰਗ ਦਾ ਕੰਮ ਚੱਲ ਰਿਹਾ ਹੈ ਔਰ ਬੜੀ ਜਲਦੀ ਇਹ ਜਿੰਨੇ ਐਕਸੀਡੈਂਟ ਹੋ ਰਹੇ ਆ, ਕਈ ਮੌਤਾਂ ਹੋਈਆਂ ਇੱਥੇ, ਤੇ ਸੋਮ ਪ੍ਰਕਾਸ਼ ਦੀ ਬਹੁਤ ਵੱਡੀ ਦੇਣ ਹੈ ਜੀ ਇਸ ਰਿੰਗ ਰੋਡ 'ਚ। ਔਰ ਇੱਥੋਂ ਤੱਕ ਕਿ ਜਿੰਨੀਆਂ ਸਟਰੀਟ ਲਾਈਟਸ ਲੱਗੀਆਂ, ਇਹ ਕੇਂਦਰ ਸਰਕਾਰ ਦੀ ਦੇਣ ਹੈ। ਸੋਮ ਪ੍ਰਕਾਸ਼ ਜੀ ਨੇ ਬਹੁਤ ਹੀ ਜ਼ੋਰ ਲਗਾ ਕੇ ਪਿੰਡ ਪਿੰਡ 'ਚ ਲਾਈਟਾਂ ਪਹੁੰਚਾਈਆਂ। ਔਰ ਜਿਹੜੀਆਂ ਤੁਸੀਂ ਸੀਮੈਂਟਡ ਸੀਟਾਂ ਦੇਖਦੇ ਹੋ, ਕੁਰਸੀਆਂ ਦੇਖਦੇ ਹੋ, ਇਹ ਵੀ ਸੋਮ ਪ੍ਰਕਾਸ਼ ਜੀ ਨੇ ਪਿੰਡਾਂ ਪਿੰਡਾਂ 'ਚ ਪਹੁੰਚਾਈਆਂ। ਔਰ ਰੇਲਵੇ ਦਾ ਜਿਹੜਾ ਕੰਮ ਕੀਤਾ, ਉਹ ਤੇ ਸਰਾਹਨੀਯ ਹੈ। ਔਰ ਜਿਹੜਾ ਇਹਨਾਂ ਦੇ ਅੱਜ ਕੈਂਡੀਡੇਟ ਦਿੱਤੇ ਆ ਸਾਨੂੰ ਨਰਿੰਦਰ ਭਾਈ ਮੋਦੀ ਜੀ ਨੇ, ਸ਼੍ਰੀ ਅਨੀਤਾ ਸੋਮ ਪ੍ਰਕਾਸ਼ ਜੀ, ਉਹਨਾਂ ਦਾ ਫਗਵਾੜੇ ਦੇ ਵਿੱਚ ਇੱਕ 10 ਰੁਪਏ ਤੇ ਥਾਲੀ ਚੱਲਦੀ ਹੈ, ਇੱਕ ਗਰੀਬ ਇਨਸਾਨ ਖਾਂਦਾ। ਬੜੀ ਨੇਕ ਦਿਲ ਔਰਤ ਨੇ ਉਹ, ਔਰ ਉਹਨਾਂ ਨੇ ਮਹਿਲਾਵਾਂ ਦੀ ਸਸ਼ਕਤੀਕਰਨ ਦੀ ਬਹੁਤ ਕੰਮ ਕੀਤਾ। ਤੁਸੀਂ ਫਗਵਾੜੇ ਜਾ ਕੇ ਦੇਖ ਹੀ ਸਕਦੇ ਹੋ, ਬਹੁਤ ਇੱਕ ਅੱਛੇ ਲੀਡਰ ਮਿਲੇ ਆ ਜੀ, ਸੁਭਾਗਿਆ ਸਾਡਾ। ਔਰ ਮੈਂ ਆਪਣੇ ਇਲਾਕੇ ਨੂੰ ਵੀ ਕਹਾਂਗਾ, ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਜਿਤਾਓ, ਤਾਂ ਕਿ ਐਸੇ ਲੋਕ ਦੇਸ਼ ਨੂੰ ਚਲਾ ਸਕਣ।
ਇਹ ਸੀ ਆਪਣੇ ਸੰਦੀਪ ਮਨਹਾਸ ਜੀ, ਜੋ ਕਿ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਲੋਭ ਤੋਂ ਆਪਣੀ ਡਿਊਟੀ ਨੂੰ, ਜੋ ਬੀਜੇਪੀ ਸਰਕਾਰ ਵੱਲੋਂ ਮੋਦੀ ਜੀ ਉਹਨਾਂ ਵੱਲੋਂ ਦਿੱਤੀ ਜਾ ਰਹੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾ ਰਹੇ ਨੇ। ਇਸੇ ਤਰੀਕੇ ਨਾਲ ਜੁੜੇ ਰਹੋ Hoshiarpur Focus ਨਿਊਜ਼ ਦੇ ਨਾਲ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਮਹਿਰਾ, ਮੇਰੇ ਨਾਂ ਨੇ ਇੰਦਰਜੀਤ ਵਿਰਕਿਆ। ਧੰਨਵਾਦ।